ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਮੈਡੀਕਲ ਜਾਂਚ ਲਈ ਲਿਆਂਦਾ ਗਿਆ। ਇਸ ਮੌਕੇ ਬਾਜੇਕੇ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਨੌਜਵਾਨਾਂ ਨੂੰ ਗੁਰੂ ਦੇ ਲੜ ਲੱਗਣ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮ ਮਜੀਠੀਆ ਦੇ ਬਿਆਨਾਂ ਤੋਂ ਦੂਰ ਰਹਿਣ ਦੀ ਗੱਲ ਆਖੀ। ਬਾਜੇਕੇ ਨੇ ਕਿਹਾ ਕਿ ਬਿਕਰਮ ਮਜੀਠੀਆ ਅੰਮ੍ਰਿਤਪਾਲ ਦੀ ਕਿਰਦਾਰਕੁਸ਼ੀ ਕਰ ਰਿਹਾ ਹੈ। ਦਰਅਸਲ ਜੇਲ੍ਹ ਦੇ ਡਾਕਟਰਾਂ ਨੇ ਪ੍ਰਧਾਨ ਮੰਤਰੀ ਬਾਜੇਕੇ ਨੂੰ ਦੰਦਾਂ ਦੀ ਸਮੱਸਿਆ ਦੱਸੀ, ਜਿਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਇਲਾਜ ਲਈ ਬਠਿੰਡਾ ਦੇ ਸਿਵਲ ਹਸਪਤਾਲ ਭੇਜਿਆ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਮੰਤਰੀ ਬਾਜੇਕੇ ਨੇ ਪੰਜਾਬ ਦੇ ਨੌਜਵਾਨਾਂ ਨੂੰ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਤੋਂ ਸਾਵਧਾਨ ਰਹਿਣ ਦੀ ਗੱਲ ਆਖੀ ਅਤੇ ਕਿਹਾ ਕਿ ਬਿਕਰਮ ਮਜੀਠੀਆ ਦੇ ਬਿਆਨਾਂ ਤੋਂ ਗੁਰੇਜ਼ ਕਰਨ, ਇਹ ਝੂਠ ਬੋਲਦੇ ਹਨ। ਉਹਨਾਂ ਨੇ ਕਿਹਾ ਕਿ ਬਿਕਰਮ ਮਜੀਠੀਆ ਅੰਮ੍ਰਿਤਪਾਲ ਨੂੰ ਲੈ ਕੇ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰ ਰਿਹਾ ਹੈ। ਬਾਜੇਕੇ ਨੇ ਇਸ ਮੌਕੇ ਕਿਹਾ ਕਿ ਬਿਕਰਮ ਮਜੀਠੀਆ ਨੂੰ ਆਪਣਾ ਇਲਾਜ ਕਰਵਾ ਲੈਣਾ ਚਾਹੀਦਾ ਹੈ, ਜੇ ਇਲਾਜ ਲਈ ਪੈਸੇ ਨਹੀਂ ਹੋਣਗੇ ਤਾਂ ਚੈੱਕ ਕੱਟ ਕੇ ਦੇ ਦੇਣਗੇ। ਇਸ ਮੌਕੇ ਬਾਜੇਕੇ ਨੇ ਕਿਹਾ ਕਿ ਨੌਜਵਾਨਾਂ ਨੂੰ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗਣ ਦੇ ਸੁਨੇਹਾ ਦਿੱਤਾ ਅਤੇ ਕਿਹਾ ਕਿ 2027 ਵਿੱਚ ਬਹੁਮਤ ਨਾਲ ਅੰਮ੍ਰਿਤਪਾਲ ਦੀ ਸਰਕਾਰ ਬਣਾਈ ਜਾਵੇਗੀ।
ਕੌਮ ਨੂੰ ਇਹ ਮੈਸੇਜ ਹੈ ਕਿ ਨੌਜਵਾਨ ਨਸ਼ੇ ਛੱਡਣ ਅਤੇ ਗੁਰੂ ਦੇ ਲੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗੁਰੇਜ਼ ਕਰਨ। ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ, ਭਾਈ ਸਾਹਿਬ ਦੀ ਕਿਰਦਾਰ ਕੁਸ਼ੀ ਕਰਦਾ ਹੈ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈਸੇ ਹੈਗੇ ਤੇ ਕੋਈ ਨਹੀਂ, ਚੈੱਕ ਕੱਟ ਕੇ ਦੇ ਦਿਆਂਗੇ, ਇਲਾਜ ਕਰਾਵੇ ਆਪਦਾ।
ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦਾ ਮੌਸਮ ਕਾਫੀ ਸੁਹਾਵਣਾ ਹੋ ਗਿਆ, ਯਾਨੀ ਕਿ ਲੋਕਾਂ ਨੂੰ ਗਰਮੀ ਤੋਂ ਵੱਡੀ ਰਾਹਤ ਮਿਲੀ ਹੈ। ਜਿੱਥੇ ਅਪ੍ਰੈਲ ਵਿੱਚ ਗਰਮੀ ਨੇ ਲੋਕਾਂ ਦੀ ਤੋਬਾ ਤੋਬਾ ਕਰਾਈ ਸੀ, ਉੱਥੇ ਹੀ ਹੁਣ ਮਈ ਮਹੀਨੇ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਤਾਪਮਾਨ ਵਿੱਚ ਗਿਰਾਵਟ ਨਜ਼ਰ ਆਈ ਹੈ। ਬੀਤੇ ਦਿਨ ਪੰਜਾਬ ਦੇ ਕਈ ਇਲਾਕਿਆਂ ਵਿੱਚ ਹਲਕੀ ਬਾਰਿਸ਼ ਹੋ ਰਹੀ ਹੈ। ਮੌਸਮ ਵਿਭਾਗ ਅਨੁਸਾਰ ਸੂਬੇ ਭਰ ਵਿੱਚ ਮੀਂਹ ਅਤੇ ਹਨੇਰੀ ਦੀ ਭਵਿੱਖਬਾਣੀ ਕੀਤੀ ਗਈ ਹੈ। ਵਿਭਾਗ ਦੀ ਤਾਜ਼ਾ ਰਿਪੋਰਟ ਮੁਤਾਬਕ ਐਸਏਐਸ ਨਗਰ, ਚੰਡੀਗੜ੍ਹ, ਰੂਪਨਗਰ ਦੇ ਕੁਝ ਹਿੱਸਿਆਂ ਵਿੱਚ ਹਲਕੀ ਦੇ ਨਾਲ ਬਿਜਲੀ ਗਰਜਣ ਦੀ ਸੰਭਾਵਨਾ ਹੈ। ਵਿਭਾਗ ਮੁਤਾਬਕ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਸੰਗਰੂਰ ਤੇ ਮਾਨਸਾ ਵਿੱਚ ਬਾਰਿਸ਼ ਦਾ ਜ਼ਿਆਦਾ ਅਸਰ ਵੇਖਣ ਨੂੰ ਮਿਲੇਗਾ। ਵਿਭਾਗ ਮੁਤਾਬਕ ਜ਼ਿਆਦਾ ਬਾਰਿਸ਼ ਹੋਵੇਗੀ। ਵਿਭਾਗ ਅਨੁਸਾਰ 10 ਮਈ ਤੱਕ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਭਾਖੜਾ ਨਹਿਰ ਦੇ ਪਾਣੀ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਵਿਚਾਲੇ ਚੱਲ ਰਹੇ ਵਿਵਾਦ ਵਿਚਕਾਰ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਹੋ ਰਿਹਾ ਸੀ। ਇਸ ਦੌਰਾਨ ਕਾਂਗਰਸੀ ਆਗੂ ਸੁਖਪਾਲ ਖਹਿਰਾ ਨੇ ਕਿਹਾ ਕਿ ਸਾਡੀ ਆਬਾਦੀ ਦੁਨੀਆ ਦੀ 18% ਹੈ, ਜਦੋਂ ਕਿ ਜ਼ਮੀਨ 2% ਹੈ। ਸਾਡੇ ਦੇਸ਼ ਕੋਲ ਪਾਣੀ ਨਹੀਂ ਹੈ, ਇਸ ਕਰਕੇ ਪੰਜਾਬ ਕੋਲੋਂ ਪਾਣੀ ਖੋਹਿਆ ਗਿਆ ਹੈ। ਇਹ ਕੇਂਦਰ ਦੇ ਅੰਦਰੂਨੀ ਡੀਪ ਸਟੇਟ ਨੇ ਕੀਤਾ ਹੈ। ਖਹਿਰਾ ਨੇ ਕਿਹਾ ਕਿ ਕੇਂਦਰ ਵਿੱਚ ਕਿਸੇ ਦੀ ਵੀ ਸਰਕਾਰ ਹੋਵੇ, ਇਹ ਹਮੇਸ਼ਾ ਪੰਜਾਬ ਵਿਰੁੱਧ ਹੁੰਦਾ ਹੈ। ਪੰਜਾਬ ਤੋਂ ਕਿਸਾਨ ਲਹਿਰ ਸ਼ੁਰੂ ਹੋਈ। ਉਹਨਾਂ ਕਿਹਾ ਕਿ ਸਾਡੀ ਡੈਮ ਸੁਰੱਖਿਆ ਐਕਟ ਦੇ ਵਿਰੋਧ ਵਿੱਚ ਸਿਰਫ ਨਿੰਦਾ ਪਾਸ ਕਰ ਸਕਦੇ ਹਾਂ, ਇਸ ਤੋਂ ਇਲਾਵਾ ਕੁਝ ਹੋਰ ਨਹੀਂ ਕੀਤਾ ਜਾ ਸਕਦਾ। ਕੀ ਅਸੀਂ ਇਸ ਮਾਮਲੇ ਵਿੱਚ ਹਾਈ ਕੋਰਟ ਜਾਂ ਸੁਪਰੀਮ ਕੋਰਟ ਗਏ ਹਾਂ? ਹਰਿਆਣਾ ਨਾਲ ਚੱਲ ਰਹੇ ਵਿਵਾਦ ਕਾਰਨ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਇਆ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਸਦਨ 'ਚ ਸੰਬੋਧਨ ਕੀਤਾ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਪਿਛਲੀਆਂ ਸਰਕਾਰਾਂ ਦੀਆਂ ਗਲਤੀਆਂ ਦੇ ਨਤੀਜੇ ਭੁਗਤ ਰਹੇ ਹਾਂ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਤੇ ਪ੍ਰਤਾਪ ਬਾਜਵਾ ਵਿਚਕਾਰ ਬਹਿਸ ਹੋ ਗਈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਮੈਂ ਇਤਿਹਾਸ ਵਿੱਚ ਨਹੀਂ ਜਾਣਾ ਚਾਹੁੰਦਾ।
ਪੰਜਾਬ ਕੱਲਾ ਰਹਿ ਗਿਆ ਜੀ, ਹਿਮਾਚਲ ਕਹਿੰਦਾ ਮੈਂ ਵੋਟ ਨਹੀਂ ਪਾਉਂਦਾ। ਕੀ ਗੱਲ ਬਾਜਵਾ ਸਾਹਿਬ, ਪੁੱਛੋ ਫਿਰ ਉਹਨਾਂ ਨੂੰ, ਆਪਣੇ ਤਹਾਂ ਵਾਲਿਆਂ ਨੂੰ, ਵੋਟ ਕਿਉਂ ਨਹੀਂ ਪਾਈ?
ਵੋਟ ਕਿਉਂ ਨਹੀਂ ਪਾਈ? ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ? ਚੁੱਪ ਰਹਿਣਾ ਵੀ ਅੱਧੀ ਹਮਾਇਤ ਹੁੰਦੀ ਹੈ। ਕੀ ਮੈਂ ਕਿ ਸਾਡੇ ਕਹੇ ਤੇ ਪਾਉਂਗੇ? ਨਹੀਂ ਕਿਉਂ ਉੱਥੇ ਜਦੋਂ ਸਾਡੇ ਉੱਥੇ ਅਫਸਰ ਸੀਗੇ ਤੇ ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ? ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਸੁਣ ਕੇ ਬਾਜਵਾ ਸਾਹਿਬ, ਸੁਣ ਕੇ, ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਵਿਰੋਧ ਕਰਨਾ ਭੁੱਲ ਗਏ। ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ। ਚੁੱਪ ਹੋਣਾ ਵੀ ਤਾਂ ਅੱਧੀ ਹਮਾਇਤੀ ਹੁੰਦੀ ਹੈ। ਤੇ ਅੱਜ ਜਿਹੜਾ ਹਾਈ ਕੋਰਟ 'ਚ ਜਿਹੜਾ ਪਾਇਆ ਕੇਸ, ਉਹ ਹਰਿਆਣੇ ਦਾ ਕਾਂਗਰਸੀ ਵੀ ਹੈ। ਕਾਂਗਰਸ ਹਜੇ ਤੱਕ ਨਹੀਂ ਸਪਸ਼ਟ ਕਰ ਪਾ ਰਹੀ ਕਿ ਅਸੀਂ ਕਿੱਧਰ ਹਾਂ ਜੀ। ਅਸੀਂ ਤਾਂ ਹੈਗੇ ਆ ਸਿੱਧੇ ਨਾਲ ਖੜੇ ਆ ਲੋਕਾਂ ਦੇ, ਅਸੀਂ ਤਾਂ ਲੋਕਾਂ ਦੇ ਨਾਲ ਖੜੇ। ਅਸੀਂ ਨਾਲ ਹੀ ਵਿਰੋਧ ਕੀਤਾ ਹੈ। ਅਸੀਂ ਕਿੱਥੋਂ ਦੇਵਾਂ, ਕਿੱਥੋਂ ਪਹੁੰਚਾਉਣਗੇ ਟੇਲਾਂ ਤੱਕ? ਨਹੀਂ, ਚਾਂਦੀ ਦੀਆਂ ਤਾਂ ਮੈਂ ਦੇਖੋ, ਜੇ ਪਿੱਛੇ ਜਾਓਗੇ ਫਿਰ ਚਾਂਦੀ ਦੀ ਕਹੀ ਵੀ ਆਊਗੀ ਚ ਹੈ। ਨਹੀਂ, 81 ਚ ਕੌਣ ਸੀ? ਦਰਬਾਰਾ ਸਿੰਘ ਸੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਆ ਲਓ, ਆ ਲੈ ਜਿਓ, ਆ ਲੈ ਜਿਓ, ਆ ਲੈ ਜਿਓ।
ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ।
ਨਾ ਟਰਮੀਨੇਸ਼ਨ ਕੀ ਹੋ ਗਿਆ? ਉਹੀ ਤਾਂ ਚੱਲ ਰਿਹਾ। ਕੀ ਟਰਮੀਨੇਸ਼ਨ ਕੀ ਹੋ ਗਿਆ? ਪਾਣੀਆਂ ਦਾ ਰਾਖਾ ਤਾਂ ਭਾਜਪਾ 'ਚ ਫਿਰਦਾ ਤੁਹਾਡਾ, ਪਾਣੀਆਂ ਦਾ ਰਾਖਾ ਤੁਹਾਡਾ ਭਾਜਪਾ 'ਚ ਫਿਰਦਾ ਹੈ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਪਾਣੀਆਂ ਦਾ ਰਾਖਾ। ਆ ਲਓ, ਆ ਲਓ, ਆ ਗੱਲ ਸੁਣੋ। 81 ਚ ਕੀ ਕੀਤਾ ਗਿਆਨੀ ਜੈਲ ਸਿੰਘ ਜੀ? ਉਸ ਵੇਲੇ ਕਾਰਜਕਾਲ ਸੀ ਗਿਆਨੀ ਜੈਲ ਸਿੰਘ ਜੀ ਦਾ। 60 40 ਤੋਂ 50 50 ਤੇ ਲਿਆਏ, 50 50 ਤੇ ਲਿਆਏ। ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ 'ਚ ਫਸੋਗੇ ਤੁਸੀਂ। ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ, ਮੈਂ ਚਾਹੁੰਦਾ ਨਹੀਂ, ਮੈਂ ਚਾਹੁੰਦਾ ਨਹੀਂ ਜਨਾਬ, ਮੈਂ ਚਾਹੁੰਦਾ ਨਹੀਂ ਹਿਸਟਰੀ ਜਾਓ। ਜੇ ਹਿਸਟਰੀ 'ਚ ਗਏ, ਤੁਹਾਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪਏ ਨੇ। ਜੇ ਹਿਸਟਰੀ 'ਚ ਗਏ, ਹਿਸਟਰੀ 'ਚ ਨਾ ਜਾਓ। ਹੁਣ ਮਾਫੀਆਂ ਮੰਗੀ ਜਾਂਦੇ ਹੋ ਅਮਰੀਕਾ 'ਚ, जो 80s में हुआ उसकी जिम्मेदारी लेता हूं मैं, मैं वहां हम नहीं था। ਇਹਦਾ ਮਤਲਬ ਜੇ ਤੁਸੀਂ ਹੈ ਹੀ ਨਹੀਂ ਸੀ ਤਾਂ ਉਦੋਂ ਪਹਿਲਾਂ, ਇਹਦਾ ਮਤਲਬ ਉਹ ਮਤਲਬ ਜੇ ਬੰਗਲਾਦੇਸ਼ ਤੋਂ ਪਹਿਲਾਂ ਤੁਸੀਂ ਜੰਮੇ ਨਹੀਂ ਸੀ ਤਾਂ ਮਤਲਬ ਬੰਗਲਾਦੇਸ਼ ਬਣੇ ਹੀ ਨਹੀਂ। ਇਹ ਕੀ ਕਹੀ ਜਾਂਦੇ ਤੁਹਾਡੇ, ਮੰਨੀ ਜਾਂਦੇ ਨਾਲੇ 80 ਤੋਂ ਬਾਅਦ ਜੋ ਜੋ ਘਟਨਾਏਂ हुई उसका मैं जिम्मेदारी लेता हूं। ਔਰ ਤੁਸੀਂ ਕਹਿੰਦੇ ਹੋ ਮੈਂ ਗਲਤੀ ਨਹੀਂ ਮੰਨੀ, ਮੈਂ ਨਹੀਂ ਗਲਤੀ ਮੰਨੀ, ਕਾਕੇ ਵੀ ਨਹੀਂ ਮੰਨਦੇ। ਇਹ ਅਸਲ 'ਚ ਲੋਕ ਹੀ ਮਨਾਉਣਗੇ ਇਹਨਾਂ ਨੂੰ, ਇਹਨਾਂ ਨੂੰ ਲੋਕ ਹੀ ਮਨਾਉਣਗੇ। ਲੋਕ ਬਹਿ ਜਾਓ, ਬਹਿ ਜਾਓ, ਉਹ ਬਹਿ ਜਾਓ, ਬਹਿ ਜਾਓ, ਸ਼ਾਬਾਸ਼।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਇੰਡੀਆ ਬਲਾਕ ਕਿਹੜਾ ਹਿੱਸਾ? ਇੰਡੀਆ ਬਲਾਕ, ਇੰਡੀਆ ਬਲਾਕ।
ਜੀ।
ਫਿਰ ਬਹਿ ਜਾਓ, ਬਹਿ ਜਾਓ, ਸ਼ਾਬਾਸ਼। ਕੰਮ ਹੋ ਗਿਆ ਤੁਹਾਡਾ, ਤੁਸੀਂ ਬੋਲੇ ਬਥੇਰਾ। ਕੋਈ ਗੱਲ ਕਾਹਨੂੰ ਜਾਣੇ ਪਾਸਟ ਚ ਫਾਇਦਾ ਕੋਈ ਐਵੇਂ ਪਾਕਿਸਤਾਨ ਤੱਕ ਗੱਲ ਜਾਊਗੀ ਫਿਰ। ਮੈਂ ਬਚੀ ਜਾਨਾ ਵੀ ਚੱਲ ਕਾਹਨੂੰ ਆਪਾਂ ਨੇ ਕਾਹਨੂੰ ਉਹ ਕਰਨਾ। ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀ ਜਾਂਦੇ ਆ, ਉਹ ਧੂਏ ਨਾਲ ਤਾਂ ਉੱਠੂਗਾ ਹੀ ਫਿਰ ਉਹ। ਬੀਬੀਐਮਬੀ
ਤੁਸੀਂ ਉਹਨਾਂ ਨੂੰ ਗੱਲ ਕਰ ਲੈਣ ਦਿਓ ਜੀ, ਗੱਲ ਕਰ ਲੈਣ ਦਿਓ। Let him.
ਕਹਾਵਤ ਹੈ, ਅੱਲਾ,
ਚਲੋ, ਬੀੜੀ
ਉਹ ਕਹਾਵਤ ਹੈ, ਇਹ ਕਹਾਵਤ ਹੈ। ਉਹ ਕਦੇ ਪੰਜਾਬੀ ਪੜ੍ਹੀ ਹੋਵੇ ਤਾਂ ਪਤਾ ਲੱਗੇ, ਕਹਾਵਤ ਹੈ, ਕਹਾਵਤ ਹੈ, ਕਹਾਵਤ ਹੈ।
ਬੀੜੀ ਸ਼ਬਦ ਕੱਢ ਦਿੱਤਾ ਜਾਵੇ।
ਚਲੋ ਡੂਮਣੇ ਥੱਲੇ ਬਹਿ ਕੇ ਧੂਈ ਲਾ ਲਈ।
ਠੀਕ ਹੈ, ਠੀਕ ਹੈ, ਬੀੜੀ ਸ਼ਬਦ ਕੱਢ ਦਿੱਤਾ ਜਾਵੇ, ਕੱਢ ਦਿੱਤਾ ਜਾਵੇ।
ਚਲੋ ਚਲੋ
ਬਿਲਕੁਲ, ਬੈਠੋ ਜੀ, ਜੀ ਬੈਠੋ ਜੀ, ਬੈਠੋ।
ਚਲੋ, ਬਹਿ ਜਾਓ, ਬਹਿ ਜਾਓ, ਸ਼ਾਬਾਸ਼, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਇਹ ਕਹਾਵਤ ਹੈ, ਪੰਜਾਬੀ ਪੜ੍ਹੀ ਨਾ ਤੁਸੀਂ, ਪੀਪੀਐਸ ਚ ਹੈ ਨਹੀਂ ਪੰਜਾਬੀ। ਚਲੋ ਫਿਰ ਬੋਲੋ ਪੰਜਾਬੀ। ਅੱਛਾ ਜੀ, ਮੈਨੂੰ ਚੰਗੀ। ਤੇ ਤੁਸੀਂ ਆਪਦੇ ਬੰਦਿਆਂ ਨੂੰ ਕਹੀ ਜਾਂਦੇ ਹੋ ਇਹ ਡਰਬੀ ਘੋੜਾ, ਇਹ ਟੱਟੂ ਹੈ, ਤੇ ਉਹ ਕੀ ਹੁੰਦਾ ਫਿਰ? ਉਹ ਇਹ ਡਰਬੀ ਘੋੜਾ, ਇਹ ਟੱਟੂ ਹੈ, ਇਹ ਕੀ, ਉਹ ਕੀ, ਉਹ ਕਿਹੜੀ ਲੈਂਗੁਏਜ ਹੈ? ਤੁਸੀਂ ਕਿਹਾ ਨਹੀਂ?
ਚਲੋ ਆਪਾਂ ਚੇਅਰ ਨੂੰ ਐਡਰੈਸ ਕਰੀਏ ਜੀ।
ਤੁਹਾਡੀ ਇੰਟਰਵਿਊ ਪਈ ਹੈ, ਤੁਹਾਡੀ ਇੰਟਰਵਿਊ ਪਈ ਹੈ। ਗੱਲ ਕਰਨ ਤਾਂ ਦਿਓ ਤਾਂ ਕਰਾਂ, ਬਹਿ ਜਾਓ, ਕਰਨ ਤਾਂ ਦਿਓ।
ਮਾਨਯੋਗ ਮੁੱਖ ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਤੁਸੀਂ ਇੰਨਾ ਮੈਨੂੰ ਪਤਾ ਹੈ ਬਾਜਵਾ ਸਾਹਿਬ, ਬਾਜਵਾ ਸਾਹਿਬ ਤੁਹਾਨੂੰ ਦੇਖੋ, ਜਿਵੇਂ ਸਪੀਕਰ ਸਾਹਿਬ,
ਚੇਅਰ ਨੂੰ ਐਡਰੈਸ ਕੀਤਾ ਜਾਵੇ, ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਜਿਵੇਂ ਕਿਸੇ ਅਮਰੀਕਾ ਕੈਨੇਡਾ ਦੇਖਦੇ ਹਾਂ ਕਿ ਕਿਸੇ ਬੱਚੇ ਨੂੰ ਇੱਕ ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦਿੰਦੇ, ਤੁਹਾਨੂੰ ਇੱਕ ਘੰਟਾ ਬਿਠਾ ਦਾਂਗੇ ਪਰ ਇਹ ਨਿਕਲੂ ਭੜਾਸ ਪੂਰੀ, ਗੱਲ ਹੈ ਕੋਈ? ਇੱਕ ਦਿਨ ਬਹਿ ਜਿਓ ਤੁਸੀਂ, ਫਾਈਲ ਫੂਲ ਨਹੀਂ ਦਿੰਦੇ ਕੋਈ ਤੁਹਾਨੂੰ, ਬਸ ਹੀ ਬਹਿ ਕੇ ਦੇਖ ਲਿਓ, ਇਹ 'ਚ ਕਿਹੜੀ ਗੱਲ। ਤੁਸੀਂ ਇੱਧਰ ਆਉਣ ਨੂੰ ਫਿਰਦੇ ਨਹੀਂ ਤੇ ਭੇਜਦੇ ਲੋਕ, ਮੈਂ ਕੀ ਕਰਾਂ ਫਿਰ ਹੁਣ? ਬਸ ਕਰੋ, ਚੁੱਪ ਕਰ ਜਾਓ, ਬੋਲੋ ਜੀ,
ਬੈਠੋ ਬਾਜਵਾ ਸਾਹਿਬ, ਬਾਜਵਾ ਸਾਹਿਬ ਬੈਠੋ, ਬਾਜਵਾ ਸਾਹਿਬ ਬੈਠੋ।
ਉਡੀਕੋ ਫਿਰ, ਉਡੀਕੋ,
ਸੀਐਮ ਸਾਹਿਬ ਕੰਟੀਨਿਊ ਕਰੋ ਜੀ।
ਵੇਟ ਕਰੋ, ਵੇਟ ਕਰੋ, ਕਿਸੇ ਹੋਰ ਬੱਸ 'ਚ ਨਾ ਚੜ੍ਹ ਜਾਓ ਉਹਦੇ ਭਾਈ ਵਾਂਗੂ, ਇੱਕੋ ਅੱਡੇ ਤੇ ਹੀ ਰਹੋ। ਜਿਹੜਾ ਪਹਿਲੇ ਫਲੋਰ ਤੇ ਉਹ ਕਿਹੜੇ ਅੱਡੇ ਤੇ ਚਲਾ ਗਿਆ ਫਿਰ? ਜਿਹੜਾ ਪਹਿਲੇ ਫਲੋਰ ਤੇ ਉਹ ਕਿੱਧਰ ਗਿਆ?
ਮੈਂ ਬੇਨਤੀ ਕਰਦਾ ਕਿ ਚੇਅਰ ਨੂੰ ਸੀਐਮ ਸਾਹਿਬ ਕੰਟੀਨਿਊ ਕਰੋ ਜੀ।
ਪੰਜਾਬ ਦੇ ਪਾਣੀ ਦੀ ਗੱਲ ਕਰਨ ਦਿਓ ਤਾਂ ਕਰਾਂ। BBMB Bhakra Beas Management Board, ਇਹਦੇ ਵਿੱਚ ਰਾਵੀ, ਸਤਲੁਜ, ਬਿਆਸ ਤੇ ਭਾਖੜਾ, ਇਹਦੇ ਨਾਲ ਸੰਬੰਧਿਤ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਾਇਆ। ਹਰਿਆਣੇ ਦਾ ਕਿਹੜਾ ਹਿੱਸਾ ਇਹਨਾਂ ਤਿੰਨਾਂ ਦਰਿਆਵਾਂ ਨਾਲ ਲੱਗਦਾ ਜੀ? 1 ਇੰਚ ਵੀ। ਰਾਜਸਥਾਨ ਦਾ ਕਿਹੜਾ ਹਿੱਸਾ ਇਹਦੇ ਨਾਲ ਲੱਗਦਾ? ਉਹ ਮੈਂਬਰ ਨੇ ਜੀ ਦੋਨੇ, ਉਹ ਦੋਨਾਂ ਦੀ ਇੱਕੋ ਹੀ ਵੋਟ ਹੈ। ਪੰਜਾਬ ਦੀ ਵੀ 60% ਹਿੱਸਾ BBMB ਚ ਪੰਜਾਬ ਦਾ, ਪੰਜਾਬ ਦੀ ਵੀ ਇੱਕ ਵੋਟ ਹੈ, ਹਰਿਆਣੇ ਦੀ ਵੀ ਇੱਕ ਵੋਟ ਹੈ, ਰਾਜਸਥਾਨ ਦੀ ਵੀ ਇੱਕ ਵੋਟ ਹੈ, ਹਿਮਾਚਲ ਦੀ ਵੀ ਇੱਕ ਵੋਟ ਹੈ। ਉਹ ਤਿੰਨ ਤਿੰਨ ਇੱਕ ਕਰਕੇ ਉਹ ਤਾਂ ਕੱਲ੍ਹ ਨੂੰ ਕਹਿ ਦੇਣਗੇ ਪਾਣੀ ਬੰਦ ਕਰੋ ਪੰਜਾਬ ਦਾ, ਅਸੀਂ 3-1 ਕਰਤਾ, ਹਾਰ ਗਿਆ ਪੰਜਾਬ, ਹਾਰ ਗਿਆ 3-1 ਨਾਲ। ਇਹ ਕਿਹੜਾ ਤਰੀਕਾ ਜੀ?
ਬੀਬੀਐਮਬੀ ਜਿਹੜੀ ਹੈ, ਸਫੈਦ ਹਾਥੀ ਬੰਨਿਆ ਹੋਇਆ ਹੈ। ਖਰਚਾ ਸਾਰਾ ਸਾਡਾ ਅਸੀਂ ਦਿੰਨੇ ਆ। ਰਾਜਸਥਾਨ ਤੇ ਹਰਿਆਣੇ ਦੇ ਜਿਹੜੇ ਅਫਸਰ ਆਉਂਦੇ ਉੱਥੇ, ਉਹ ਆਪਦੇ ਕੇਡਰ ਦੀ ਤਨਖਾਹ ਨਹੀਂ ਲੈਂਦੇ। ਡੈਪੂਟੇਸ਼ਨ ਤੇ ਆਉਂਦੇ ਜਿਹੜੇ, ਪੰਜਾਬ ਦੇ ਕੇਡਰ ਦੀ ਤਨਖਾਹ ਲੈਂਦੇ ਆ ਉਹ। ਇਹ ਤਾਂ ਸਫੈਦ ਹਾਥੀ ਬੰਨ੍ਹ ਰੱਖਿਆ ਜੀ। ਖਤਮ ਕਰੋ ਇਹਨੂੰ, ਬੀਬੀਐਮਬੀ ਨੂੰ। ਸਾਨੂੰ ਨਹੀਂ ਲੋੜ, ਅਸੀਂ ਆਪਣੇ ਦਰਿਆਵਾਂ ਦੀ ਆਪੀ ਰਾਖੀ ਕਰ ਲਾਂਗੇ। ਬੀਬੀਐਮਬੀ ਨੇ ਆਰਡਰ ਕੀ ਦੇਣਾ ਹੁੰਦਾ? ਆਰਡਰ ਦੇਣਾ ਪੰਜਾਬ ਸਰਕਾਰ ਨੂੰ, ਆ 35 ਪਿੰਡ ਖਾਲੀ ਕਰਾ ਲਓ, ਕੱਲ ਨੂੰ ਅਸੀਂ ਗੇਟ ਖੋਲਾਂਗੇ। ਅਸੀਂ ਪਿੰਡਾਂ ਵਾਲਿਆਂ ਨੂੰ ਵਿਚਾਰਿਆਂ ਨੂੰ ਚੱਕਦੇ ਰਹਿੰਦੇ ਵੀ ਸਮਾਨ ਚੱਕ ਲਓ ਭਾਈ, ਕੱਲ ਨੂੰ ਗੇਟ ਖੋਲਣਗੇ। ਹੁਣ ਪਾਣੀ ਬੰਦ ਕਰਾਂਗੇ, ਜਦੋਂ ਮਰਜ਼ੀ ਕਰੋ ਪ੍ਰਬੰਧ। ਆਹ ਦੋ ਕੰਮ ਨੇ ਉਹਨਾਂ ਕੋਲੇ, ਹੋਰ ਕੀ ਕੰਮ ਹੈ ਜੀ? ਤੀਜਾ ਕੰਮ ਕਿਹੜਾ ਉਹਨਾਂ ਕੋਲੇ? ਵੈਸੇ ਇੱਕ ਮਹੀਨੇ ਦਾ ਬਣਦਾ ਕਿ ਮਹੀਨੇ ਦਾ ਨੋਟਿਸ ਦੇ ਕੇ ਮੀਟਿੰਗ, ਐਮਰਜੈਂਸੀ 7 ਦਿਨ ਦਾ ਬਣਦਾ। 3 ਘੰਟੇ, 4 ਘੰਟੇ, 5 ਘੰਟੇ ਦੇ ਨੋਟਿਸ ਤੇ ਬੁਲਾ ਲੈਂਦੇ ਜੀ। ਜਦੋਂ ਉਹ ਜਿਹੜੀ 30 30 ਵਾਲੀ ਮੀਟਿੰਗ ਹੈ, ਜਦੋਂ ਮੀਟਿੰਗ ਹੀ ਇਲੀਗਲ ਸੀ, ਗੈਰ ਸੰਵਿਧਾਨਕ ਸੀ, ਤਾਂ ਉਹ 'ਚ ਲਿਆ ਗਿਆ ਫੈਸਲਾ ਵੀ ਇਲੀਗਲ ਹੈ, ਅਸੀਂ ਤੁਹਾਨੂੰ ਰੱਦ ਕਰਦੇ ਹਾਂ। ਔਰ ਬੀਬੀਐਮਬੀ ਜਿਹੜੀ ਹੈ, ਉਹਦਾ ਪੁਨਰਗਠਨ ਕਰੋ। ਉਹ ਪਤਾ ਨਹੀਂ 1966 68 ਦੀਆਂ ਬਣਾਈਆਂ ਹੋਈਆਂ ਨੇ, ਉਦੋਂ ਵਾਲੇ ਹਾਲਾਤ ਨਹੀਂ ਰਹੇ, ਨਾ ਉਹਨਾਂ ਪਾਣੀ ਰਿਹਾ। ਹਰ 25 ਸਾਲ ਬਾਅਦ ਜਿਹੜਾ ਇੰਟਰਨੈਸ਼ਨਲ ਲਾਅ ਹੈ, ਹਰ 25 ਸਾਲ ਬਾਅਦ ਐਗਰੀਮੈਂਟ ਰਿਵਿਊ ਹੋਣਾ ਚਾਹੀਦਾ। ਕੀਤਾ ਹੀ ਨਹੀਂ ਜੀ ਕਿਸੇ ਨੇ ਕਿ ਹੁਣ ਪਾਣੀ ਕਿੰਨਾ ਹੈ ਜੀ, ਹੁਣ ਦੇ ਹਿਸਾਬ ਨਾਲ ਵੰਡੋ। ਜਾਓ ਆ ਦੇਖਦੇ ਆ, ਸਤਲੁਜ ਤੇ ਚਲੇ ਜਾਂਦੇ ਆ ਜੀ, ਨਾਲਾ ਬਣ ਗਿਆ ਜੀ ਉਹ ਇੱਕ ਦਰਿਆ, ਕੌਣ ਕਹਿੰਦਾ ਉਹਨੂੰ? ਉਹਦੇ ਚੋਂ ਕਹਿੰਦੇ ਪਾਣੀ ਲੈ ਦਿਓ ਸਾਨੂੰ, ਸਤਲੁਜ ਚੋਂ ਪਾਣੀ ਦਿਓ ਸਾਨੂੰ। ਸਤਲੁਜ ਐਸਵਾਈਐਲ ਦਾ ਮੁੱਦਾ, ਐਸਵਾਈਐਲ ਦੇ ਵਿੱਚ ਹੁਣ ਤੱਕ ਵਰਤਿਆ ਹੀ ਵੋਟਾਂ ਵਾਸਤੇ ਐਸਵਾਈਐਲ ਨੂੰ। ਜਦੋਂ ਮੇਰੀਆਂ ਮੀਟਿੰਗਾਂ ਹੋਈਆਂ, ਉਹਦੇ ਵਿੱਚ ਲਿਖਿਆ ਹੋਇਆ ਸੁਪਰੀਮ ਕੋਰਟ ਦੇ ਆਰਡਰ 'ਚ ਵੀ ਜਾਂ ਤਾਂ ਨਹਿਰ ਬਣਾਓ ਜਾਂ ਫਿਰ ਔਰ ਵੀ ਹੈ ਨਾਲ, ਔਰ ਇਹਦਾ ਕੋਈ ਹੱਲ ਦੱਸੋ, ਅਲਟਰਨੇਟਿਵ ਹੱਲ ਮੈਂ ਦੱਸਤਾ। ਮੈਂ ਕਿਹਾ ਇਹਦੇ ਨਾਂ 'ਚ ਹੀ ਹੱਲ ਹੈ, ਐਸਵਾਈਐਲ ਨੂੰ ਵਾਈਐਸਐਲ ਕਰ ਦਿਓ, ਯਮਨਾ ਸਤਲੁਜ ਲਿੰਕ। ਯਮਨਾ ਉਹ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ ਜੀ, ਪਾਣੀ ਇੱਧਰ ਨੂੰ ਕਰ ਲਓ, ਹਰਿਆਣੇ ਨੂੰ ਦੇ ਦਿਓ, ਜਿਹੜਾ ਬਚ ਗਿਆ ਸਤਲੁਜ 'ਚ ਪਾ ਦਿਓ, ਸਾਨੂੰ ਕੀ ਪ੍ਰੋਬਲਮ ਹੈ ਜੀ? ਤੇ ਜਦੋਂ ਫਿਰ ਵੱਡਾ ਪੰਜਾਬ ਸੀ, ਹਰਿਆਣਾ ਅਲੱਗ ਨਹੀਂ ਹੋਇਆ ਸੀ, ਉਦੋਂ ਤਾਂ ਫਿਰ ਯਮਨਾ ਦਾ ਵੀ ਹਿੱਸਾ ਸਾਡੇ ਨਾਲ ਸੀ। ਜਦੋਂ ਹਰਿਆਣਾ ਅਲੱਗ ਹੋ ਗਿਆ, ਹਰਿਆਣੇ ਨੂੰ ਯਮਨਾ ਲੈ ਲਈ, ਤੇ ਹਰਿਆਣੇ ਵਾਲੇ ਰਾਵੀ ਬਿਆਸ ਤੱਕ ਵੀ ਫਿਰਦੇ ਨੇ, ਇੱਧਰ ਵੀ ਹਿੱਸਾ ਪਾਉਣ ਨੂੰ ਫਿਰਦੇ। ਕਾਹਦੇ ਵਾਸਤੇ, ਜਦੋਂ ਹੈ ਹੀ ਨਹੀਂ ਸਾਡੇ ਕੋਲੇ ਪਾਣੀ? ਔਰ ਹੁਣ ਅਫਸਰ ਬਦਲੀ ਜਾਂਦੇ ਆ। ਹੁਣ ਲੇਟੈਸਟ ਦੱਸਦਾ, ਜਦੋਂ ਮੈਂ ਇੱਥੋਂ ਗਿਆ ਸੀ, ਐਮਰਜੈਂਸੀ ਜਾਣਾ ਪੈ ਗਿਆ, ਹਿਮਾਚਲ ਦੇ ਅਫਸਰ ਦੀ ਡਿਊਟੀ ਲਾਤੀ, ਕਹਿੰਦੇ ਤੂੰ ਫੱਟੇ ਚੱਕ ਦੇ, ਜਿਹੜੇ ਗੇਟ ਖੋਲਦੇ ਤੂੰ ਖੋਲਦੇ, ਕਿਉਂਕਿ ਪੰਜਾਬ ਵਾਲੇ ਤਾਂ ਮੁੱਕਰ ਗਏ, ਕਹਿੰਦੇ ਅਸੀਂ ਨਹੀਂ ਖੋਲਦੇ। ਹਿਮਾਚਲ ਦੇ ਅਫਸਰ ਦੀ ਡਿਊਟੀ ਲਾਤੀ। ਹੁਣ ਧੱਕਾ ਕਰਨ ਨੂੰ ਹਜੇ ਵੀ ਨਹੀਂ ਹਟੇ। ਅਸ਼ਵਨੀ ਜੀ, ਥੋੜਾ ਜਿਹਾ ਕਹੋ ਤਾਂ, ਤੁਸੀਂ ਤਾਂ ਚਟਾਨ ਵਾਂਗੂ ਖੜੇ ਆ, ਤਾਹਾਂ ਵਾਲੇ ਪਹਾੜ ਦਾ ਕੀ ਕਰਾਂਗੇ? ਤੁਸੀਂ ਤਾਂ ਕਹਿਤਾ ਚਟਾਨ ਵਾਂਗੂ ਖੜੇ ਆ, ਤਾਹਾਂ ਤਾਹਾਂ ਦੇ ਹਜੇ ਵੀ ਨਹੀਂ ਹਟੇ, ਹਜੇ ਵੀ ਨਹੀਂ ਹਟੇ। ਘੰਟਾ ਪਹਿਲਾਂ ਅਫਸਰ ਬਦਲ ਕੇ ਹਟੇ ਨੇ ਹਿਮਾਚਲ ਦਾ।
ਅੱਛਾ, 20 ਤਰੀਕ ਨੂੰ ਵੈਸੇ ਹੀ ਮਿਲ ਜੂ ਹਰਿਆਣੇ ਨੂੰ, ਕੀ ਚੱਕਰ ਹੈ? ਇਹੋ ਜਿਹੀ ਕਿਹੜੀ ਫਸਲ ਬੀਜਣ ਲੱਗਣੇ ਜਿਹੜੀ 8 ਦਿਨਾਂ 'ਚ ਹੀ ਹੋ ਜਾਣੀ ਹੈ? ਇਹੋ ਜਿਹੀ ਫਸਲ ਕਿਹੜੀ ਬੀਜਣ ਲੱਗੇ ਨੇ ਉਹ ਕਿ 8 ਦਿਨਾਂ ਵਾਸਤੇ ਉਹਨੂੰ 8500 ਚਾਹੀਦਾ? ਚਲਾਕੀਆਂ ਕਰਦੇ ਆ ਸਾਡੇ ਨਾਲ। ਇਹ ਕੱਲਾ ਇੱਕ ਨਹੀਂ ਸਰ, ਇਹ ਕੱਲਾ ਇਹ ਨਹੀਂ। ਆਰਡੀਐਫ ਦਾ ਪੈਸਾ ਸਾਡਾ ਰੋਕ ਰੱਖਿਆ 6000 ਦਾ, ਉਹ ਤੁਹਾਨੂੰ ਦੇਣਾ ਨਹੀਂ। ਆਰਡੀਐਫ ਦਾ ਪੈਸਾ ਸਾਡਾ ਰੋਕ ਰੱਖਿਆ, ਉਹ ਦੇਣਾ ਨਹੀਂ। ਇੱਕ ਮਿੰਟ, ਇੱਕ ਮਿੰਟ ਜੋੜਮਾਲ ਸਾਹਿਬ, ਚੇਤਨ ਜੀ,
ਹਾਂ, ਸੀਐਮ ਸਾਹਿਬ ਨੂੰ ਕੰਪਲੀਟ ਕਰਨ ਦਿਓ ਜੀ।
ਆਰਡੀਐਫ ਦਾ 6000 ਕਰੋੜ ਰੋਕ ਰੱਖਿਆ, ਬਥੇਰੀ ਵਾਰੀ ਗਏ ਆ। ਕੈਪਟਨ ਸਾਹਿਬ ਨੇ ਪੈਸਾ ਕਿਤੇ ਗਲਤ ਵਰਤ ਲਿਆ, ਉਹ ਪੈਸਾ ਉਹਨਾਂ ਨੇ ਰੋਕ ਲਿਆ। ਕਹਿੰਦੇ ਵਿਧਾਨ ਸਭਾ 'ਚ ਐਕਟ ਪਾਸ ਕਰੋ, ਐਕਟ ਵੀ ਪਾਸ ਕਰਤਾ ਇੱਥੇ ਕਿ ਇਹ ਮੰਡੀਆਂ ਦਾ ਜਾਣ ਵਾਲੀਆਂ ਸੜਕਾਂ ਦਾ ਉੱਥੇ ਹੀ ਲੱਗੂਗਾ। ਫਿਰ ਵੀ ਨਹੀਂ ਦਿੰਦੇ ਜੀ, ਆਰਡੀਐਫ ਦਾ ਪੈਸਾ ਨਹੀਂ ਦਿੰਦੇ। ਰੋਜ਼ ਤੀਜੇ ਦਿਨ ਨਵਾਂ ਫਰਮਾਨ। ਹਾਂ, ਸਾਥੋਂ ਚੌਲ ਵੀ ਚਾਹੀਦੇ, ਸਾਥੋਂ ਕਣਕ ਵੀ ਚਾਹੀਦੀ ਹੈ, ਸਰੋਂ ਵੀ ਚਾਹੀਦੀ ਹੈ, ਮੱਕੀ ਵੀ ਚਾਹੀਦੀ ਹੈ, ਬਾਕੀ ਸਾਰਾ ਕੁਝ ਚਾਹੀਦਾ। ਅਸੀਂ ਗਮਲਿਆਂ 'ਚ ਬੀਜੀਏ ਫਿਰ ਜੇ ਪਾਣੀ ਨਹੀਂ ਦੇਣਾ ਤੁਸੀਂ? ਹੁਣ ਗਮਲਿਆਂ 'ਚ ਕਣਕਾਂ ਲਾਇਆ ਕਰੀਏ ਅਸੀਂ? ਇਹਨਾਂ ਨੂੰ ਪਤਾ ਹੀ ਨਹੀਂ, ਉੱਥੇ ਬੈਠੇ ਆਰਡਰ ਕਰ ਦਿੰਦੇ ਆ। ਆਹ ਘੰਟਾ ਪਹਿਲਾਂ ਅਫਸਰ ਬਦਲ ਕੇ ਹਟਿਆ। ਐਂ ਅਫਸਰ ਬਦਲ ਕੇ ਤੁਸੀਂ ਪਾਣੀ ਲੈ ਲਓਗੇ ਸਾਥੋਂ? ਵੀ ਆਹ ਅਫਸਰ ਖੋਲ ਦੂਗਾ, ਆਹ ਅਫਸਰ ਗੇਟ ਖੋਲ ਦੂਗਾ। ਤੁਸੀਂ ਪਿਆਰ ਨਾਲ ਤਾਂ ਗੱਲ ਕਰਨੀ ਸਿੱਖੀ ਵੀ ਨਹੀਂ ਕਦੇ। ਕਦੇ ਕਿਸੇ ਨੇ ਪਿਆਰ ਨਾਲ ਗੱਲ ਕੀਤੀ ਇਹਨਾਂ ਨੇ? ਇਹਨਾਂ ਨੂੰ ਗੱਲਬਾਤ ਕਰਨੀ ਆਉਂਦੀ ਨਹੀਂ, ਧੱਕਾ ਹੀ ਆਉਂਦਾ ਬਸ। ਸਵੇਰੇ 4 ਵਜੇ ਉਠਾ ਕੇ ਰਾਜਪਾਲ ਨੂੰ ਕਹਿੰਦੇ ਨੇ ਇੱਕ ਵਾਰੀ ਮੁੱਖ ਮੰਤਰੀ ਸਹੁੰ ਚੁਕਾ ਦੇ, ਬਾਕੀ ਬੰਦੇ ਬਾਅਦ ਚ ਪੂਰੇ ਕਰ ਲਾਂਗੇ। ਆਹ ਤਰੀਕੇ ਸਿੱਖੇ ਨੇ। ਆਹ ਸਰਕਾਰ ਤੋੜ ਦੋ, ਉਹ ਤੋੜ ਦੋ, ਇਹਨਾਂ ਦੇ ਬੰਦੇ ਖਰੀਦ ਲਓ, ਅਸਤੀਫੇ ਦਵਾ ਲਓ। ਤੁਸੀਂ ਤਾਂ ਵੱਧ ਪੀੜਤ ਸਭ ਤੋਂ ਵੱਧ। ਤੁਹਾਡੀਆਂ ਤੋੜੀਆਂ ਸਾਰੀਆਂ ਸਰਕਾਰਾਂ, ਮੱਧ ਪ੍ਰਦੇਸ਼ ਤੋੜੀ ਤੋੜੀ ਹੈ ਸਰਕਾਰ ਉਹਨਾਂ ਨੇ, ਅਰੁਣਾਚਲ ਪ੍ਰਦੇਸ਼ ਤੋੜੀ ਹੈ, ਗੋਆ 'ਚ ਜਿੱਥੇ ਇੱਕ ਐਮਐਲਏ ਵੀ ਆ ਜਾਏ ਉਹਨਾਂ ਦੀ ਬਣਾ ਲੈਂਦੇ, ਆਪਦੀ ਬਣਾ ਲੈਂਦੇ ਨੇ। ਮਤਲਬ ਐ ਤਾਂ ਨਾ ਕਰੋ ਯਾਰ, ਤੁਸੀਂ ਸੰਘੀ ਢਾਂਚੇ ਦੀ ਗੱਲ ਕਰ ਰਹੇ ਹੋ। ਕਿਸੇ ਨਾਲ ਵੀ ਇਹਨਾਂ ਨੇ ਕੋਈ ਮਤਲਬ ਕਦੇ ਗੱਲਬਾਤ ਪਿਆਰ ਨਾਲ ਕੀਤੀ ਹੋਵੇ? ਆਉਂਦੀ ਹੀ ਨਹੀਂ ਪਿਆਰ ਵਾਲੀ ਭਾਸ਼ਾ ਤਾਂ ਆਉਂਦੀ ਹੋਈ ਨਹੀਂ, ਗੁੰਡਾਗਰਦੀ ਵਾਲੀ, ਤਾਨਾਸ਼ਾਹੀ ਵਾਲੀ ਆਉਂਦੀ ਬਸ। ਕੋਲਾ ਹੈ, ਝਾਰਖੰਡ ਕੋਲ ਕੋਲਾ ਹੈ, ਫ੍ਰੀ ਮਿਲਦਾ ਜੀ। ਔਰ ਕੋਲੇ ਨੂੰ ਵੀ ਕਹਿੰਦੇ ਨੇ ਕਿ ਝਾਰਖੰਡ ਚੋਂ ਕੋਲਾ ਲਓ, ਤੁਸੀਂ ਟ੍ਰੇਨ 'ਚ ਨਹੀਂ ਲੈ ਕੇ ਆ ਸਕਦੇ, ਇੱਥੋਂ ਪਹਿਲਾਂ ਟਰੱਕ 'ਚ ਭਰੋ, ਇਹਨੂੰ ਪੂਰੀ ਬੰਦਰਗਾਹ ਤੇ ਲੈ ਕੇ ਜਾਓ, ਸ਼੍ਰੀਲੰਕਾ ਦੇ ਉੱਪਰ ਦੀ ਆ ਕੇ ਮੁੰਦਰਾ ਏਅਰਪੋਰਟ ਤੇ ਲਾਓ। ਲੈ ਮੁੰਦਰਾ ਪੋਰਟ ਤੇ ਸ਼੍ਰੀਲੰਕਾ ਦੇ ਉੱਤੋਂ ਦੀ ਸਾਡੇ ਵਾਲੇ ਤੇ ਲਾਓ ਗੁਜਰਾਤ, ਉੱਥੋਂ ਫਿਰ ਟਰੱਕ 'ਚ ਜਾਂ ਟ੍ਰੇਨ 'ਚ ਲੱਦੋ, ਉੱਥੋਂ ਲੈ ਜਾਓ। ਲੈ ਮੈਂ ਕਿਹਾ ਫਿਰ ਐਂ ਕਰਿਓ, ਜਿਹੜੇ ਅਸੀਂ ਚੌਲ ਦਿੰਨੇ ਆ ਉਹ ਵੀ ਫਿਰ ਬਾਇਆ ਕਰਾਚੀ ਲੈ ਕੇ ਜਾਇਆ ਕਰੋ, ਫਿਰ ਸਿੱਧੀ ਇੱਥੋਂ ਤੱਕ ਭਰ ਕੇ ਲੈ ਜਾਂਦੇ ਮਾਲ ਗੱਡੀਆਂ। ਜਿਹੜੇ ਅਸੀਂ ਕਣਕ ਦਿੰਨੇ ਆ ਉਹ ਵੀ ਫਿਰ ਅਸੀਂ ਬਾਇਆ ਇੱਧਰ ਦੀ ਨੇਪਾਲ ਕੰਨੀ ਦੀ ਕੱਢਿਆ ਕਰਾਂਗੇ। ਇਹ ਕੋਈ ਗੱਲ ਹੈ? ਫਿਰ ਹਟ ਗਏ। ਇਹ ਇਕੱਲਾ ਇੱਕ ਧੱਕਾ ਨਹੀਂ ਜੀ। ਜਦੋਂ ਮੈਂ ਐਮਪੀ ਸੀਗਾ, ਹਮਲਾ ਹੋਇਆ ਪਠਾਨਕੋਟ, ਦੀਨਾਨਗਰ ਅਟੈਕ ਹੋਇਆ, ਤੇ ਪ੍ਰੋਫੈਸਰ ਸਾਧੂ ਸਿੰਘ ਜੀ ਮੇਰੇ ਨਾਲ ਸੀ ਉਸ ਵੇਲੇ। 7.5 ਕਰੋੜ ਦਾ ਖਰਚਾ ਪਾਤਾ ਜੀ ਪੰਜਾਬ ਨੂੰ। ਕਹਿੰਦੇ ਤੁਹਾਨੂੰ ਅਸੀਂ ਸੀਆਰਪੀ ਭੇਜੀ ਸੀ, ਤੁਹਾਨੂੰ ਅਸੀਂ ਆਪਣੀ ਮਿਲਟਰੀ ਦਿੱਤੀ ਸੀ। ਮੈਂ ਰਾਜਨਾਥ ਸਿੰਘ ਜੀ ਨੂੰ ਮਿਲਿਆ, ਮੈਂ ਕਿਹਾ ਜੀ ਫਿਰ ਪੰਜਾਬ ਤੋਂ ਰੈਂਟ ਲਿਆ ਕਰੋਗੇ, ਮਤਲਬ ਵੀ ਕਿਰਾਏ ਤੇ ਦਿੰਦੇ ਹੋ ਸਾਨੂੰ ਤੁਸੀਂ ਫੌਜਾਂ? ਸਾਡੇ ਹੀ ਤਾਂ ਮੁੰਡੇ ਨੇ ਜੀ ਉਹ ਚ। ਫਿਰ ਜੇ ਅਸੀਂ ਇਕੱਲੇ ਇਕੱਲੇ ਮੁੰਡੇ ਦਾ ਰੈਂਟ ਲੈਣ ਲੱਗੇ, ਫਿਰ ਕੀ ਕਰੋਗੇ ਤੁਸੀਂ? ਕਰ ਲਓਗੇ ਭਰਤੀ ਕਿਤੋਂ ਫਿਰ ਹੋਰ? ਫੌਜਾਂ ਦਾ ਰੈਂਟ ਦਿੰਦਾ ਪੰਜਾਬ, ਦੱਸੋ। ਮੈਂ ਕਿਹਾ ਸਾਡੇ ਐਮਪੀ ਲੈਡ ਚੋਂ ਕੱਟ ਲਓ, ਹੋਰ ਤਾਂ ਹੈ ਨਹੀਂ ਸਾਡੇ ਕੋਲੇ। ਫਿਰ ਮਾਫ ਕਰ ਕੀਤੀ ਜੀ ਉਹਨਾਂ ਨੇ। ਕੱਲਾ ਇੱਕ ਧੱਕਾ ਨਹੀਂ, ਜਿੱਥੇ ਮੌਕਾ ਮਿਲਦਾ ਪੰਜਾਬ ਹੈ, ਚਲੋ ਇਹ ਤਾਂ ਸ਼ੁਕਰ ਕਰੋ ਹਜੇ ਬਚਾਅ ਆਇਆ, ਉਹਨਾਂ ਦੀ ਨਿਗਾਹ ਨਹੀਂ ਪਈ। ਜੇ ਇਹਨਾਂ ਦਾ ਬੱਸ ਚੱਲੇ, ਵੈਸੇ ਚੱਲਦਾ ਵੀ ਨਹੀਂ ਇਹ, ਪਰ ਜੇ ਬੱਸ ਚੱਲੇ ਜਨ ਗਣ ਮਨ ਚੋਂ ਪੰਜਾਬ ਕੱਢ ਦੇਣਗੇ ਇਹ, ਵੀ ਪੰਜਾਬ ਆਉਂਦਾ ਇਹਦੇ ਚ ਯਾਰ, ਇੱਥੇ ਉੱਤਰ ਪ੍ਰਦੇਸ਼ ਪਾ ਦਿਓ, ਉੱਤਰ ਪ੍ਰਦੇਸ਼, ਬੰਗਾਲ, ਮਰਾਠਾ ਹੀ ਕਹਿੰਦੇ ਨੇ। ਪੰਜਾਬ, ਸਿੰਧ, ਗੁਜਰਾਤ, ਮਰਾਠਾ ਨਾ, ਪੰਜਾਬ ਕੱਟੋ ਕਹਿੰਦੇ ਚੋਂ। ਇੰਨੇ ਇੰਨੇ ਪੰਜਾਬ ਦੇ ਵਿਰੋਧੀ ਨੇ। ਕੁੱਖਾਂ ਚੋਂ ਧੀਆਂ ਤੇ ਧਰਤੀ ਚੋਂ ਪਾਣੀ, ਜੇ ਦੋਵੇਂ ਮੁੱਕ ਗਏ ਤਾਂ ਖਤਮ ਕਹਾਣੀ। ਆਮ ਸਕੂਲਾਂ 'ਚ ਲਿਖਿਆ ਹੁੰਦਾ ਜੀ ਇਹ ਕੰਧਾਂ ਤੇ। ਤੇ ਸਾਡਾ ਤਾਂ ਮੁਕਾਈ ਬੈਠੇ ਆ ਤਾਂ ਧਰਤੀ ਚੋਂ ਪਾਣੀ। ਹੁਣ ਤਾਂ ਥੱਲੇ ਜਾਣ ਦੀ ਹੋਰ ਕੋਈ ਗੁੰਜਾਇਸ਼ ਹੀ ਨਹੀਂ ਰਹੀ। ਸਾਨੂੰ ਤਾਂ ਆਪਣਾ ਨਹਿਰੀ ਸਿਸਟਮ ਹੀ ਠੀਕ ਕਰਨਾ ਪਊਗਾ। ਉਹ ਕਰਾਂਗੇ, ਕਰੀ ਵੀ ਜਾਂਦੇ ਆ। ਨਾਲ ਆ ਮੇਰੇ ਕੋਲ ਡਾਟਾ ਪਿਆ ਕਿ 60-40 ਦਾ 66 ਦੀਆਂ ਜਿਹੜੀਆਂ ਸੰਪਤੀਆਂ ਸੀ ਉਹਦੀ ਵੰਡ ਪੰਜਾਬ ਤੇ ਹਰਿਆਣੇ 'ਚ 60-40 ਅਨੁਪਾਤ 'ਚ ਕੀਤੀ ਗਈ ਸੀ। ਪਰ ਤਤਕਾਲੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ 24/3/76 ਨੋਟੀਫਿਕੇਸ਼ਨ ਰਾਹੀਂ ਰਾਵੀ ਬਿਆਸ ਦੇ ਪਾਣੀਆਂ ਦੀ ਧੱਕੇ ਨਾਲ ਪੰਜਾਬ ਤੇ ਹਰਿਆਣਾ ਵਿਚਕਾਰ 50-50 ਦੇ 50-50 ਦੇ ਹਿਸਾਬ ਨਾਲ ਵੰਡ ਕਰਤੀ, ਜੋ ਪੰਜਾਬ ਦੇ ਹਿੱਤਾਂ ਦੇ ਵਿਰੁੱਧ ਸੀ। ਉੱਥੋਂ ਚੱਲਿਆ ਕੰਮ ਜੀ ਇਹ। ਕਾਂਗਰਸੀ ਮੁੱਖ ਮੰਤਰੀ ਹੋਣ ਦੇ ਕਾਰਨ ਪੰਜਾਬ ਦੇ ਹਿੱਤਾਂ ਨੂੰ ਕੋਈ ਤਵੱਜੋ ਨਹੀਂ ਦਿੱਤੀ ਉਹਨਾਂ ਨੇ, ਜਿਹਨਾਂ ਦਾ ਨਾਂ ਲੈਂਦੇ ਸੀ ਚੀਮਾ ਸਾਹਿਬ। ਸੋ ਇਹ ਆਮ ਸਾਰਾ ਕੁਝ ਪਿਆ ਆ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ 77 ਚ ਐਡੀ ਕਿਹੜੇ ਖਜ਼ਾਨੇ ਖਾਲੀ ਹੋ ਗਏ ਸੀ ਵੀ ਇਹ ਸਾਰਿਆਂ ਨੇ ਤੋਂ 1.5 ਕਰੋੜ ਦਾ ਚੈੱਕ ਲੈ ਲਿਆ ਜੀ। 1.5 ਕਰੋੜ ਚ ਹੀ ਚੱਕ ਤਾਂ ਕੰਮ। 1 ਫੁੱਟ ਬਾਲਾਸਰ ਵਾਲੀ ਨਹਿਰ ਲੈਣ ਵਾਸਤੇ 1 ਫੁੱਟ ਪਹਾੜ ਤਾਂ ਚੱਕਤੀ, ਚਲੋ ਐਂ ਚੱਲੀ ਗਿਆ ਕੰਮ, ਕੋਈ ਪੁੱਛਦਾ ਹੀ ਨਹੀਂ ਸੀਗਾ ਜੀ। ਹੁਣ ਅਸੀਂ ਬੂੰਦ ਬੂੰਦ ਦਾ ਹਿਸਾਬ ਰੱਖਣ ਲੱਗ ਗਏ। ਹੁਣ ਇੱਕ ਇੱਕ ਕਿਊਸਕ ਦਾ ਹਿਸਾਬ ਰੱਖਦੇ ਹਾਂ। ਹੁਣ ਨਹੀਂ ਅਸੀਂ ਪਾਣੀ ਵੱਧ ਦਿੰਦੇ ਕਿਸੇ ਨੂੰ। ਹਾਂ, ਜਿੰਨਾ ਹੱਕ ਬਣਦਾ 20 ਮਈ ਦੀ ਰਾਤ ਨੂੰ 12 ਵਜੇ ਛੱਡ ਦਾਂਗੇ। 15 ਦਿਨ ਰਹਿ ਗਏ। ਐਡਾ ਮੈਨੂੰ ਸਮਝ ਨਹੀਂ ਆਉਂਦੀ ਕਿਹੜਾ ਇਹਨਾਂ ਨੇ ਖੇਤੀ ਕਰਨੀ ਹੈ ਜੀ ਜਿਹੜੀ 8 ਦਿਨ ਪਾਣੀ ਚਾਹੀਦਾ ਬਸ ਸਾਨੂੰ 8500 15 ਦਿਨਾਂ ਬਾਅਦ। ਅੱਛਾ, ਅਸੀਂ ਫਿਰ ਕੀ ਕੀਤਾ, ਉਹ ਫਿਰ ਉਹ ਹੋਰ ਰੌਲਾ ਪਾਉਂਦੇ ਨੇ, ਦਿੱਲੀ ਤੁਹਾਡਾ ਧੂੰਆਂ ਪਹੁੰਚਦਾ ਜੀ। ਅਸੀਂ ਕਿਹਾ ਚੱਲ ਇੱਕ ਤਜਰਬਾ ਕਰ ਲੈਂਦੇ ਹਾਂ, 15 ਜੂਨ ਦੀ ਬਜਾਏ 1 ਜੂਨ ਤੋਂ ਝੋਨਾ ਸ਼ੁਰੂ ਕਰ ਦਿੰਦੇ ਹਾਂ। ਐਤਕੀ ਝੋਨਾ ਅਸੀਂ 1 ਜੂਨ ਤੋਂ ਕਰਾਂਗੇ ਤਾਂ ਕਿ ਸਤੰਬਰ ਚ ਆ ਜੇ, ਉਸ ਵੇਲੇ ਵੈਸਟਰਨ ਹਵਾਵਾਂ ਚੱਲਦੀਆਂ ਹੁੰਦੀਆਂ ਨੇ, ਮੋਇਸਚਰ ਘੱਟ ਹੁੰਦਾ, ਸ਼ਾਇਦ ਧੂੰਆਂ ਜੰਮੇ ਨਾ।
ਅਸੀਂ ਐਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵਾਤਾਵਰਨ ਨੂੰ, ਤੇ ਪਾਣੀ ਸਾਨੂੰ ਤਾਂ ਫਿਰ 20 ਮਈ ਨੂੰ ਚਾਹੀਦਾ ਹੋਊਗਾ ਜੀ। ਫਿਰ ਨਹਿਰਾਂ ਤਾਂ ਉੱਥੇ ਪਹੁੰਚੂਗਾ ਨਾ, ਟੇਲਾਂ ਤੱਕ, ਜਿਹੜੇ ਬੈਠੇ ਅੱਗੇ ਦਰਬਾਏ ਵਾਲੇ, ਫਾਜ਼ਿਲਕਾ ਵਾਲੇ, ਉੱਥੇ ਤੱਕ ਫੇਰ ਪਹੁੰਚੂਗਾ ਨਾ ਪਾਣੀ। 20 ਨੂੰ ਛੱਡਾਂਗੇ ਜੀ, ਤਾਂ ਸਾਨੂੰ ਤਾਂ ਪਾਣੀ ਹੁਣ ਚਾਹੀਦਾ ਜੀ। ਕਹਿੰਦੇ ਤਾਂ ਆਪਨੇ ਕਿਆ ਕਰਨਾ ਹੈ, ਆਪਕੋ ਕੋਈ ਜ਼ਰੂਰਤ ਨਹੀਂ ਹੈ, ਦੇ ਦੀਜੀਏ। ਐਂ ਕਿਵੇਂ ਦੇ ਦੀਜੀਏ? ਸੋ ਇਹ ਬਹੁਤ ਜ਼ਿਆਦਾ ਧੱਕਾ ਹੈ। ਸਭ ਤੋਂ ਪਹਿਲਾਂ ਤਾਂ ਜੀ BBMB, ਇਹ ਜਿਹੜਾ ਚਿੱਟਾ ਹਾਥੀ ਹੈ, ਇਹਦਾ ਸਖਤ ਵਿਰੋਧ ਕਰਦੇ ਹਾਂ ਔਰ ਇਹਦਾ ਪੁਨਰਗਠਨ ਹੋਣਾ ਚਾਹੀਦਾ। ਇਹਦਾ ਜਿਹੜਾ ਸੰਵਿਧਾਨ ਹੈ, ਦੁਬਾਰੇ ਲਿਖਣਾ ਚਾਹੀਦਾ ਤੇ ਉਦੋਂ ਉਸ ਵੇਲੇ ਦਾ ਜਿਹੜਾ ਲਿਖਿਆ ਹੋਇਆ ਨਹੀਂ ਚੱਲੂਗਾ। ਦੂਜੇ ਨੰਬਰ ਤੇ ਡੈਮ ਸੇਫਟੀ ਐਕਟ ਹੈ। ਡੈਮ ਸੇਫਟੀ ਐਕਟ ਕਹਿੰਦੇ ਜੀ ਭਗਵੰਤ ਮਾਨ ਉਦੋਂ ਐਮਪੀ ਸੀ, ਮੈਂ ਤਾਂ ਉੱਥੇ ਫਿਰ ਹੈਗਾ ਸੀ, ਮੈਂ ਵਿਰੋਧ ਕੀਤਾ ਸੀ। ਸਰਕਾਰ ਕਿਹਦੀ ਸੀ ਇੱਥੇ ਫਿਰ 21 ਚ? ਇੱਥੇ ਕਿਉਂ ਨਹੀਂ ਲਿਆਂਦਾ ਫਿਰ ਉਹਨਾਂ ਨੇ ਡੈਮ ਸੇਫਟੀ ਐਕਟ ਦੇ ਵਿਰੁੱਧ? ਅਸੀਂ ਤਾਂ ਅੱਜ ਲਿਆਂਦਾ ਰੈਜ਼ੋਲੂਸ਼ਨ ਕਿ ਅਸੀਂ ਇਹਨੂੰ ਸਵੀਕਾਰ ਨਹੀਂ ਕਰਦੇ, ਅਸੀਂ ਆਪਣੇ ਡੈਮਾਂ ਦੀ ਸੇਫਟੀ ਆਪਦੀ ਆਪ ਕਰਨ ਜਾਣਦੇ ਹਾਂ। ਹੁਣ ਵੀ ਤਾਂ ਡੈਮ ਤੇ ਸੇਫਟੀ ਸਾਡੀ ਹੋਈ ਹੈ, ਪਹਿਲਾਂ ਕੌਣ ਸੀ ਉੱਥੇ? ਡੈਮ ਸੇਫਟੀ ਐਕਟ, ਸਾਰੇ ਡੈਮ ਲੈ ਲਓ, ਐਜੂਕੇਸ਼ਨ ਖੋਹ ਲਓ, ਬਿਜਲੀ ਦੇ ਡਾਕਾ ਮਾਰ ਲਓ, ਖੇਤੀ ਖੋਹ ਲਓ ਇਹਨਾਂ ਤੋਂ, ਕੀ ਰਹਿ ਗਿਆ ਸਾਡੇ ਕੋਲੇ ਫਿਰ? ਪੁਰਾਣੀਆਂ ਫਿਲਮਾਂ ਵਾਂਗੂ ਫਿਰ ਮੁਜ਼ਾਹਰੇ ਬਣ ਜਿਆ ਕਰਾਂਗੇ, ਬੀਜਿਆ ਕਰਾਂਗੇ, ਜੇ ਵੱਢਣ ਦੇਤੀ ਮਾਲਕ ਨੇ, ਵੱਢਣ ਦੇਤੀ ਤਾਂ ਜਿੰਨੀ ਘਰੇ ਆ ਗਈ ਬਸ ਧੰਨਵਾਦ, ਵਾਹਿਗੁਰੂ ਦਾ ਸ਼ੁਕਰ ਕਰੋ ਬਸ। ਸੋ ਇਹ ਹਾਲਾਤਾਂ 'ਚ ਅਸੀਂ ਪੰਜਾਬ ਨੂੰ ਪਹੁੰਚਣ ਨਹੀਂ ਦਿੰਦੇ, ਭਾਵੇਂ ਜੋ ਮਰਜ਼ੀ ਪੁਰਾਣਿਆਂ ਨੇ ਕਰਤਾ। ਮੈਂ ਬੜਾ ਜ਼ਿਆਦਾ ਹਿਸਟਰੀ 'ਚ ਜਾਣਾ ਨਹੀਂ, ਪਰ ਮੈਂ ਫਿਊਚਰ ਦੀ ਗੱਲ ਕਰਦਾ ਕਿ ਪੰਜਾਬ ਦੀ ਇੱਕ ਬੂੰਦ ਵੀ ਪਾਣੀ ਦੀ ਜਿਹੜੀ ਹੈ ਨਾ ਤਾਂ ਵੇਸਟ ਹੋਣ ਦੇਵਾਂਗੇ। ਮੇਰੇ ਕੋਲ ਇਹ ਡਾਟਾ ਪਿਆ ਜੀ, ਇਹ ਐਵੇਂ ਕਹੀ ਜਾਂਦੇ ਰਹਿੰਦੇ ਆ ਪਾਕਿਸਤਾਨ ਨੂੰ ਦੇਤਾ ਜੀ, ਪਾਕਿਸਤਾਨ ਨੂੰ ਦੇਤਾ ਜੀ। ਪਾਕਿਸਤਾਨ ਨੂੰ ਜਿਹੜਾ ਮੇਰੇ ਕੋਲ ਡਾਟਾ ਨਾ, ਉਹਦੇ 'ਚ ਪਾਕਿਸਤਾਨ ਨੂੰ ਨਿਲ ਹੈ ਜੀ, ਨਿਲ ਮਤਲਬ ਆ ਪਿਆ ਜੀ, ਹਾਂ ਲੈ ਲਓ, ਨਿਲ, ਜ਼ੀਰੋ ਜ਼ੀਰੋ। ਜਦੋਂ ਹੜ੍ਹ ਆਉਂਦੇ ਨੇ, ਅਸੀਂ ਪੁੱਛਿਆ ਹਰਿਆਣੇ ਨੂੰ ਕਿ ਦੇ ਦਈਏ ਪਾਣੀ ਤੁਹਾਨੂੰ, ਕਹਿੰਦੇ ਨਾ ਜੀ, ਸਾਡੇ 6000 ਨਾਲ ਸਰਦਾ ਹੈ। ਮੈਂ ਕ੍ਰਿਸ਼ਨ ਕੁਮਾਰ ਜੀ ਨੂੰ ਕਿਹਾ, ਮੈਂ ਕਿਹਾ ਚੀਫ ਸੈਕਟਰੀ ਤੋਂ ਲਿਖ ਕੇ ਲੈ, ਲਿਖ ਕੇ ਲੈ ਲੈ ਜੀ। ਰਾਜਸਥਾਨ ਨੂੰ ਪੁੱਛਿਆ ਕਿਉਂ ਚਾਹੀਦਾ ਹੈ, ਕਹਿੰਦੇ ਨਾ ਜੀ ਸਾਡਾ ਤਾਂ ਸਰਦਾ ਹੈ। ਮੈਂ ਲਿਖ ਕੇ ਲੈ, ਲਿਖ ਕੇ ਦਿੱਤਾ ਜੀ ਦੋਨਾਂ ਨੇ। ਡੁੱਬਣ ਨੂੰ ਅਸੀਂ ਫਿਰ ਡੁੱਬਣ ਵਾਸਤੇ ਅਸੀਂ ਰੱਖੇ ਹੋਏ ਹਾਂ, ਮਰਨ ਵਾਸਤੇ ਅਸੀਂ ਰੱਖੇ ਹੋਏ ਹਾਂ। ਜਦੋਂ ਆਉਂਦਾ ਪਾਣੀ ਦਾ ਟਾਈਮ, ਜਦੋਂ ਅਸੀਂ ਵੀ ਵਰਤਣਾ ਹੁੰਦਾ, ਉਦੋਂ ਉੱਥੇ ਦੋਧੀਆਂ ਵਾਂਗੂ ਐਂ ਮੀਟਰ ਲਾ ਕੇ ਬਹਿ ਜਾਂਦੇ ਭਾਖੜਾ ਤੇ ਵੀ ਕਿੰਨੇ ਕਿਊਸਕ ਆ ਰਿਹਾ, ਕਿੰਨੇ ਕੁ ਨਹੀਂ ਆ ਰਿਹਾ। ਅਸਲ 'ਚ ਪਹਿਲਾਂ ਦੀਆਂ ਆਦਤਾਂ ਪੈ ਗਈਆਂ ਨਾ। ਪਹਿਲਾਂ ਕੋਈ ਪੁੱਛਦਾ ਨਹੀਂ ਸੀ, ਕੋਈ ਵਾਲੀ ਵਾਰਸ ਨਹੀਂ ਸੀ ਪੰਜਾਬ ਦਾ, ਬਹਿ ਜਾਂਦੇ ਸੀ ਕੁਰਸੀ ਤੇ 5 ਸਾਲ ਬਾਅਦ ਉਹ ਜਿਸ ਤਰ੍ਹਾਂ ਮੈਡਮ ਬਲਜੀਤ ਕੌਰ ਜੀ ਨੇ ਕਿਹਾ ਕਿ ਚੋਣ ਨਿਸ਼ਾਨਾਂ 'ਚ ਹੀ ਉਹ ਪਿਆਸੇ ਪਿੰਡਾਂ ਦੇ ਲੋਕ ਬੈਠੇ ਆ। ਅੱਜ ਦੀ ਡੇਟ 'ਚ ਸੋਚ ਸਕਦੇ ਆ, ਦੁਨੀਆ ਚੰਦ ਤੇ ਚੜ੍ਹ ਗਈ, ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਅਮਰੀਕਾ ਵਾਲੇ, ਸਾਤੋਂ ਪਾਣੀ ਨਹੀਂ ਪੂਰਾ ਹੋ ਰਿਹਾ ਪਿੰਡਾਂ ਦਾ, ਹਜੇ ਤੱਕ ਪਿਆਸੇ ਫਿਰਦੇ ਆ ਜੀ।
ਮਤਲਬ ਇਹ ਸਾਨੂੰ ਛੱਡ ਛੱਡ ਕੇ ਗਏ ਨੇ, ਸਾਡੇ ਪੁਰਖ ਹੀ ਨੇ ਇਹ, ਇਹੀ ਛੱਡ ਕੇ ਗਏ ਨੇ ਨਾ। ਆਹ ਸਭ ਦੁਨੀਆ ਭਰ ਦੀਆਂ ਲਾਹਨਤਾਂ ਸਾਨੂੰ ਛੱਡ ਕੇ, ਸਾਡੇ ਗਲ ਪਾ ਕੇ ਬਾਅਦ ਕਹਿੰਦੇ ਕਰ ਕਰ ਬਈ ਠੀਕ ਭਗਵੰਤ ਮਾਨ, ਬਹੁਤ ਟਾਈਮ ਹੋ ਗਿਆ ਹੁਣ ਤੈਨੂੰ, ਠੀਕ ਕਰ ਹੁਣ ਇਹਨੂੰ। 75 ਸਾਲਾਂ ਦੀ, ਮੈਂ ਕਹਿੰਦਾ 3 ਦਿਨ ਬੂਟ ਦੇ ਫੀਤੇ ਦੀ ਗੰਢ ਨਾ ਖੋਲੀਏ, ਚਮਚੇ ਦੀ ਡੰਡੀ ਪਾ ਕੇ ਜਾਂ ਸੂਆ ਪਾ ਕੇ ਜਾਂ ਕੋਈ ਤਿੱਖੀ ਚੀਜ਼ ਪਾ ਕੇ ਖੋਲਣੀ ਪੈਂਦੀ ਹੈ। ਇੱਥੇ 75 ਸਾਲ ਪੁਰਾਣੀ ਗੰਢ ਫੜਾ ਕੇ ਮੈਨੂੰ ਕਹਿੰਦਾ ਤੂੰ ਖੋਲ ਹੁਣ ਤੂੰ ਇਹਨੂੰ। ਖੋਲੂੰਗਾ, ਕੋਈ ਗੱਲ ਨਹੀਂ, ਠਹਿਰ ਜਾਓ। ਲੋਕਾਂ ਨੂੰ ਪਤਾ ਹੈ ਕਿ ਹਾਂ ਖੋਲੀ ਜਾਂਦਾ, ਲੱਗਿਆ ਤਾਂ ਹੋਇਆ, ਆਪਣੇ ਵਰਗਾ ਹੀ ਹੈ। ਔਰ ਮੈਨੂੰ ਪਤਾ ਹੈ ਨੱਕਿਆਂ ਦਾ, ਮੈਨੂੰ ਪਤਾ ਹੈ ਪਾਣੀ ਦੀ ਵੈਲਿਊ ਦਾ, ਮੈਨੂੰ ਪਤਾ ਹੈ ਕਿ ਪਾਣੀ ਜਿਹੜਾ ਹੈ ਉਹਦੀ ਕੀਮਤ ਕੀ ਹੈ। ਕੋਈ ਨੱਕੇ ਤੇ ਗਿਆ ਹੋਵੇ ਤਾਂ ਪਤਾ ਲੱਗੇ ਨਾ, ਨੱਕੇ ਵਾਲੇ ਤਾਂ ਹੈ ਹੀ ਨਹੀਂ। ਫਿਰ ਕਹਿੰਦੇ ਭਗਵੰਤ ਮਾਨ ਨੇ ਕਦੋਂ ਖੇਤੀ ਕੀਤੀ ਹੋਣੀ, ਇਹ ਤਾਂ ਬਹੁਤ ਛੋਟਾ ਹੁੰਦਾ ਸੀ, ਮੁਹੰਮਦ ਸਦੀਕ ਸਾਹਿਬ ਨਾਲ ਲੱਗ ਗਿਆ ਸੀ 150 ਰੁਪਏ ਤੇ। ਵੱਧ ਕਿਹਾ ਸੀ ਇਹਨਾਂ ਨੇ, ਪਰ ਮੈਂ 150 ਕਹਿਣਾ, ਸਦੀਕ ਸਾਹਿਬ ਵੀ ਬੈਠੇ ਅੱਜ। ਕੀ ਗੱਲ ਵੀ ਕਲਾ ਜੇ ਕੋਈ ਜਵਾਕ ਕਮਾਉਣ ਲੱਗ ਗਿਆ ਤਾਂ ਮਾੜੀ ਗੱਲ ਹੈ? 16 17 ਸਾਲ ਦੀ ਉਮਰ ਜਵਾਕ ਹਿੱਟ ਹੋ ਗਿਆ, ਮਾੜੀ ਗੱਲ ਹੈ? ਤੁਹਾਡੇ ਵਾਲੇ ਜਵਾਕ ਜੇ ਫਿਲਮ ਬਣਾਈ ਜਾਂਦੇ, ਉਹ ਹਜੇ ਤੱਕ ਨਹੀਂ ਹਿੱਟ ਹੋਏ। ਇਹ ਕੁਦਰਤ ਹੁੰਦੀ ਹੈ, ਕਲਾ ਹੁੰਦੀ, ਕੁਦਰਤ ਦਿੰਦੀ ਹੈ, ਇਹ ਧੱਕੇ ਨਾਲ ਜਾਂ ਪੈਸੇ ਨਾਲ ਨਹੀਂ ਬਣ ਸਕਦੀ ਇਹ। ਐਂ ਕਿਵੇਂ ਬਣਾ ਲਓਗੇ? ਤਾਂ ਫਿਰ ਵੱਡੇ ਵੱਡੇ ਅਮੀਰ ਹੀ ਹੁੰਦੇ ਕਲਾਕਾਰ ਜਿਹੜੇ ਵੱਡੇ ਵੱਡੇ, ਫਿਰ ਇਹ ਕੱਲਾ ਪ੍ਰਮਾਤਮਾ ਦੇਣਾ ਹੈ, ਗਰੀਬੀ ਅਮੀਰੀ ਨਹੀਂ ਦੇਖਦੀ। ਸੋ ਇਸ ਕਰਕੇ ਹਰ ਗੱਲ ਤੇ ਨੁਕਤਾਚੀਨੀ, ਹਰ ਗੱਲ ਤੇ ਨੁਕਤਾਚੀਨੀ। ਮੈਂ ਕਹਿੰਦਾ ਨੁਕਤਾਚੀਨੀ ਚੋਂ ਨੁਕਤੇ ਅੱਡ ਕਰ ਲਈਏ, ਚੀਨੀ ਬਚੂ, ਥੋੜਾ ਖੰਡ ਖੁੰਡ ਵਧੀਆ ਆਜੂ। ਰਾਣਾ ਗੁਰਜੀਤ ਜੀ ਬੈਠੇ ਆ, ਨੁਕਤਾਚੀਨੀ ਚੋਂ ਚੀਨੀ ਕੱਢ ਲਓ ਜੀ, ਨੁਕਤੇ ਅੱਡ ਕਰ ਲਓ, ਚੀਨੀ ਅੱਡ ਕਰ ਲਓ। ਦੁਖੀ ਕਰ ਰੱਖਿਆ, ਗੱਲ ਨਹੀਂ ਬਾਤ ਨਹੀਂ। ਸਾਨੂੰ ਕੀ ਲੋੜ ਸੀ ਇਹਨੇ ਇਸ ਫੀਲਡ ਚ ਆਉਣ ਦੀ? ਚੀਮਾ ਸਾਹਿਬ ਵਕੀਲ ਸੀ, ਉਹ ਅਮਰੀਕਾ ਛੱਡ ਕੇ ਆਇਆ ਕੁਲਦੀਪ ਧਾਲੀਵਾਲ ਆ, ਕੋਈ ਆ ਵਕੀਲ ਬੈਠੇ ਆ, ਕੋਈ ਡਾਕਟਰ ਹੈ, ਕੋਈ ਆਪਦਾ ਪੱਤਰਕਾਰ ਬੈਠੇ ਆ ਬਿਲਾਸਪੁਰ ਸਾਹਿਬ, ਸਾਰੇ ਆਪਦੇ ਆਪਦੇ ਕੰਮ ਕਰੇ। ਸਾਨੂੰ ਕੀ ਲੋੜ ਸੀ ਇੱਥੇ ਪੰਗੇ ਲੈਣ ਦੀ ਜੀ, ਜੇ ਇਹ ਚੱਜ ਦੇ ਨਿਕਲ ਆਉਂਦੇ? ਇਹ ਇਹਨਾਂ ਦੀਆਂ ਕਰਤੂਤਾਂ ਕਰਕੇ ਆਏ ਹਾਂ ਅਸੀਂ। ਹੁਣ ਜੇ ਆ ਗਏ ਫਿਰ ਅਸੀਂ ਨਹੀਂ ਜਾਂਦੇ ਹੁਣ ਛੇਤੀ। ਹੁਣ ਕਹਿੰਦੇ ਛੱਡੋ ਕੁਰਸੀ। ਪਹਿਲਾਂ ਕੁਰਸੀ ਨੂੰ ਖੇਡ ਹੀ ਸਮਝਦੇ ਸੀ, ਕੋਈ ਗੱਲ ਨਹੀਂ ਆ ਜਾਣਗੀਆਂ, ਇੰਨੇ ਕਰਾ ਲਓ, ਇੰਨੇ ਕੁ ਜਿਤਾ ਲਓ, ਇੰਨੇ ਕੀ ਬਹੁਤ ਨੇ। ਉਸ ਚੱਕਰ 'ਚ ਹੀ ਮਾਰੇ ਗਏ। ਖੇਡਾਂ ਖੇਡਣ ਲੱਗੇ ਲੋਕਾਂ ਨਾਲ, ਐ ਗੀਟੀਆਂ ਵਾਂਗੂ ਐ ਫਿੱਟ ਕਰਨ ਲੱਗੇ ਗੋਟੇ।